ਪਹਿਲਾਂ ਤਾਂ ਅਸੀਂ ਸਾਡੇ ਦੁਨੀਆ ਬਲਾਕ ਪ੍ਰਧਾਨ ਸਹਿਰੀ ਅਤੇ ਦਿਹਾਤੀ ਸਮੁੱਚੀ ਟੀਮ ਦਾ ਕਾਂਗਰਸ ਟੀਮ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੂੰ ਇੱਥੇ ਅੱਜ ਛੋੜੇ ਸੱਦੇ ਤੇ ਪਹੁੰਚ ਤੇ ਇੰਨਾ ਵੱਡਾ ਇਕੱਠ ਹੋਇਆ ਕਿਉਂਕਿ ਸਾਨੂੰ ਪਤਾ ਲੱਗਿਆ ਵੀ ਆਉਣ ਵਾਲਾ ਟਾਈਮ ਕਾਂਗਰਸ ਦਾ ਕਿਉਂਕਿ ਜੋ ਆਪਣੇ ਆਪ ਵਰਕਰ ਘਰਾਂ ਚੋਂ ਉੱਠ ਕੇ ਆਉਂਦੇ ਆ ਉਦੋਂ ਪਤਾ ਲੱਗਦਾ ਵੀ ਆਉਣ ਵਾਲਾ ਟਾਈਮ ਕਾਂਗਰਸ ਦਾ ਹੁਣ 2027 ਦੇ ਵਿੱਚ ਸਾਡੀ ਕਾਂਗਰਸ ਪਾਰਟੀ ਸਰਕਾਰ ਬਣੂ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦੇ ਪ੍ਰਧਾਨ ਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਸਾਨੂੰ ਸਾਡੇ ਤੇ ਮਾਨ ਸਨਮਾਨ ਦੇ ਕੇ ਸਾਨੂੰ ਧੂਰੀ ਭੇਜਿਆ ਕਿ ਜਾਓ ਜਾ ਕੇ ਉੱਥੇ ਵਰਕਰਾਂ ਦੀ ਸੁਣੋ ਵਰਕਰਾਂ ਨੂੰ ਕਾਮਯਾਬ ਕਰੋ ਅਸੀਂ ਹੁਣ ਵਰਕਰਾਂ ਦੇ ਵਿੱਚ ਜੋ ਸਾਡੀ ਡਿਊਟੀ ਲਾਈ ਗਈ ਆ ਅਸੀਂ ਕਮੇਟੀਆਂ ਬਣਾਉਣੀਆਂ ਸਭ ਤੋਂ ਪਹਿਲਾਂ ਅਸੀਂ ਬਲਾਕ ਬਾਡੀ ਵੀ ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਆ ਉਹ ਅਸੀਂ ਨਵੇਂ ਸ਼ਾਮਲ ਕਰਾਂਗੇ ਉਸ ਤੋਂ ਬਾਅਦ ਸਾਡਾ ਕੰਮ ਕੀ ਆ ਅਸੀਂ ਪਿੰਡ-ਪਿੰਡ ਜਾਵਾਂਗੇ ਹਰੇਕ ਮੁਹੱਲੇ ਦੇ ਵਿੱਚ ਜਾਵਾਂਗੇ ਹਰੇਕ ਬਾੜ ਦੇ ਵਿੱਚ ਜਾਵਾਂਗੇ ਉੱਥੇ ਅਸੀਂ ਹਰੇਕ ਬੂਥ ਤੇ 21 ਮੈਂਬਰੀ ਕਮੇਟੀ ਬਣਾਵਾਂਗੇ ਉਹ ਕਮੇਟੀ ਕੀ ਆ ਉਹ ਸਾਰੇ ਵੋਟਰਾਂ ਦੇ ਨਾਲ ਵਰਕਰਾਂ ਦੇ ਨਾਲ ਤਾਲਮੇਲ ਕਰੂਗੀ ਆਪਾਂ ਦੇਖਦੇ ਆਂ ਕਿ ਜਦੋਂ ਸਰਕਾਰਾਂ ਹੁੰਦੀਆਂ ਨਾ ਉਹ ਕੁਝ ਵੀ ਕਰ ਸਕਦੀਆਂ ਕਿਉਂਕਿ ਜਿਹੜੀ ਸਾਡਾ ਬੂਥ ਕਮੇਟੀ ਬਣੂਗੀ ਉਹਦੇ ਵਿੱਚ ਸਾਡਾ ਇੱਕ ਪ੍ਰਧਾਨ ਲੱਗੂਗਾ ਆ ਕਾਈ ਪ੍ਰਧਾਨ ਉਹ ਸਬੂਤ ਦਾ ਫੇਰ ਸਾਡੇ ਮੰਡਲ ਪ੍ਰਧਾਨ ਲੱਗਣਗੇ ਜਿਵੇਂ ਕਿ ਇਹ ਇੱਕ ਬਲਾਕ ਦੇ ਵਿੱਚ ਦੋ ਜਾਂ ਤਿੰਨ ਸਾਡੇ ਮੰਡਲ ਪ੍ਰਧਾਨ ਹੁੰਦੇ ਆ ਉਹ ਮੰਡਲ ਪ੍ਰਧਾਨਾਂ ਦਾ ਕੰਮ ਕੀ ਹੋਊਗਾ ਉਹ ਬੂਥ ਲੈਵਲ ਦੀ ਕਮੇਟੀ ਦਾ ਕੰਮ ਦੇਖਣਗੇ ਜਿਹੜੀ ਸਾਡੀ ਬਲਾਕ ਕਮੇਟੀ ਆ ਉਹ ਗਾ ਮੰਡਲ ਪ੍ਰਧਾਨਾਂ ਦਾ ਕੰਮ ਦੇਖੂਗੀ ਉਸ ਤੋਂ ਅੱਗੇ ਸਾਡਾ ਜ਼ਿਲ੍ਹਾ ਪਿੰਜੀ ਦਾ ਕੰਮ ਆ ਜਾਂਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਆ ਉਹ ਬਲਾਕ ਬਾਡੀ ਦਾ ਕੰਮ ਦੇਖੂਗਾ ਵੀ ਅਸੀਂ ਹਰੇਕ ਮੁਹੱਲੇ ਦੇ ਵਿੱਚ ਕਾਂਗਰਸ ਪਾਰਟੀ ਨੂੰ 2027 ਦਾ ਜਿਸ ਮਿਸ਼ਨ ਲੈ ਕੇ ਚੱਲੇ ਆ ਵੀ 2 ਤੇ 27 ਦੇ ਵਿੱਚ ਅਸੀਂ ਕਾਂਗਰਸ ਪਾਰਟੀ ਸਰਕਾਰ ਲਿਆਉਣੀਆਂ ਵਰਕਰਾਂ ਦੇ ਵਿੱਚ ਜੋਸ਼ ਭਰਨਾ ਵਰਕਰ ਤਿਆਰ ਕਰਨੇ ਜਿੰਨੇ ਪੁਰਾਣੇ ਵਰਕਰਾਂ ਨੇ ਸਭ ਤੋਂ ਪਹਿਲਾਂ ਸਾਡੇ ਉਹ ਵਰਕਰਾਂ ਦਾ ਮੁੱਲ ਪਊਗਾ ਕਿਉਂਕਿ ਕਾਂਗਰਸ ਸਰਕਾਰ ਉਹ ਸਰਕਾਰਾਂ ਦੇ ਵਿੱਚ ਬਹੁਤ ਕੁਝ ਹੁੰਦਾ ਕਿਉਂਕਿ ਜਿਹੜੇ ਵਰਕਰਾਂ ਨੇ ਸੰਤਾਪ ਢਾਇਆ ਆ ਸਰਕਾਰ ਦੇ ਵਿੱਚ ਦੇਖਿਆ ਆਪਾਂ ਝਾੜੂ ਵਾਲੇ ਬੇਦੋਸੀਆਂ ਤੇ ਨਿਰਦੋਸ਼ ਬਿਨਾ ਗੱਲਬਾਤੋਂ ਪਰਚੇ ਦਿੱਤੇ ਨੇ ਅਸੀਂ ਉਹ ਮਤਲਬ ਉਹ ਵਰਕਰਾਂ ਦਾ ਮੁੱਲ ਪਾਵਾਂਗੇ ਜਿਹੜੇ ਕਾਂਗਰਸ ਪਾਰਟੀ ਦੇ ਲਈ ਜਿਨ੍ਹਾਂ ਨੇ ਇਹ ਸੰਤਾਪ ਢੰਡਾਇਆਗਾ ਉਹਨਾਂ ਨੂੰ ਅਸੀਂ ਪਹਿਲੇ ਅਧਾਰ ਤੇ ਅੱਗੇ ਲੈ ਕੇ ਆਵਾਂਗੇ ਆਮ ਆਦਮੀ ਪਾਰਟੀ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਰੇਗੂਲਸਿਓ ਕਿਤੇ ਵੀ ਨਹੀਂ ਕਿ ਸਥਿਤੀ ਕਿੱਥੇ ਹੈ ਜੀ ਦੇਖਿਆ ਆਪਾਂ ਦਿਨ ਦਿਨ ਡਕੈਤੀਆਂ ਲੁੱਟਾਂ ਖੋਹਾਂ ਰਾਤ ਨੂੰ ਕਾਤਲ ਹੋ ਰਹੇ ਨੇ ਤੁਸੀਂ ਦੇਖਿਆਗਾ ਇਹਨਾਂ ਤੋਂ ਆਪਣਾ ਬਹੁਤ ਨੌਜਵਾਨ ਸਾਡਾ ਸਾਥੀ ਸਿੱਧੂ ਮੂਸੇਵਾਲੇ ਦਾ ਹਲੇ ਉਹਦੇ ਵਿੱਚ ਇਨਸਾਫ ਨਹੀਂ ਮਿਲਿਆ ਕਿਤੇ ਕਿਤੇ ਵੀ ਕੋਈ ਕਿਤੇ ਨਹੀਂ ਸੁਣਵਾਈ ਨਹੀਂ ਨਿਤ ਲੁੱਟਾਂ ਖੁਆ ਹੁੰਦੀਆਂ ਡਾਕੇ ਹੁੰਦੇ ਆ ਕਾਤਲ ਹੁੰਦੇ ਆ ਬੁਰਾ ਹਾਲਾ ਪੰਜਾਬ ਦੇ ਵਿੱਚ ਕੋਈ ਵੀ ਸਥਿਤੀ ਨਹੀਂ ਹੈਗੀ ਕਿਤੇ ਵੀ ਕੁਝ ਨਹੀਂ ਹੈਗਾ ਕਿਸੇ ਨੂੰ ਸਾਫ ਨਹੀਂ ਮਿਲ ਰਹਾ ਮੈਂ ਧੰਨਵਾਦ ਕਰਨਾ ਚਾਹਣਾ ਜੀ ਸਾਡੇ ਕਾਂਗਰਸ ਪਾਰਟੀ ਦੇ ਕੋਆਰਡੀਨੇਟਰ ਸਹਿਬਾਨ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਗੁਰਮੀਲ ਸਿੰਘ ਮੋਟਾ ਸਾਹਿਬ ਜੋ ਅੱਜ ਬਤੌਰ ਕੋਆਰਡੀਨੇਟਰ ਮੌਂਚੇ ਸਾਡੀ ਪਹਿਲੀ ਮਹੀਨੇ ਬਾਅਦ ਜਿਹੜੀ ਕਾਂਗਰਸ ਦੀ ਮੀਟਿੰਗ ਇਹਨਾਂ ਦੀ ਅਗਵਾਈ ਤੇ ਹੇਠ ਹੋਈ ਹੈ ਕਿਉਂਕਿ ਅਸੀਂ ਪਿਛਲੇ 3-4 ਮਹੀਨਿਆਂ ਤੋਂ ਕੰਟੀਨਿਊਸਲੀ ਮੀਟਿੰਗਾਂ ਕਰ ਰਹੇ ਹਰ ਮਹੀਨੇ ਵਿੱਚ ਅੱਜ ਬਲਾਕ ਰੂਰਲ ਬਲਾਕ ਅਰਬਨ ਬਲਾਕ 1 ਐਂਡ ਬਲਾਕ 2 ਦੀਆਂ ਮੀਟਿੰਗਾਂ ਹੋਈਆਂ ਸਾਡੇ ਪ੍ਰਧਾਨ ਲਖਵੀਰ ਸਿੰਘ ਬਮਾਲ ਔਰ ਸਤੀਜ ਜਿੰਦਲ ਜੀ ਦੀ ਗਵਾਹੀ ਹੇਠ ਹੋਈ ਹੈ ਮੈਂ ਧੰਨਵਾਦ ਕਰਦਾ ਹਰ ਵਰਕਰ ਸਹਿਬਾਨ ਕਿਉਂਕਿ ਇਹ ਜਿਹੜਾ ਸਮਾਹ ਹੁੰਦਾ ਹੈ ਨਾ ਪਿੰਡਾਂ ਦੇ ਵਿੱਚ ਹਰ ਵਿਅਕਤੀ ਕੋਈ ਕੱਦੂ ਲਾਉਂਦਾ ਕੋਈ ਝੋਨੇ ਲਾਉਣ ਦੀ ਤਿਆਰੀ ਕਰ ਰਿਹਾ ਹੈ ਬਹੁਤ ਪੀਕ ਦਾ ਸਮਾਹ ਹੁੰਦਾ ਹੈ ਬਿਜ਼ੀ ਹੁੰਦਾ ਹੈ ਔਰ ਵਪਾਰੀ ਜਿਹੜੇ ਦੁਕਾਨਾਂ ਤੇ ਇਸ ਸਮੇਂ ਬੈਠੇ ਹੁੰਦੇ ਆ ਅੱਤ ਦੀ ਗਰਮੀ ਸਾਰੇ ਸਾਡੇ ਸਾਥੀ ਸਹਿਬਾਨ ਪਹੁੰਚੇ ਮੈਂ ਹਰ ਇੱਕ ਵਰਕਰ ਦਾ ਧੰਨਵਾਦ ਕਰ ਦਿੰਦਾ ਹਾਂ ਬਹੁਤ ਅਕਾਸ਼ਾ ਇਹ ਚੋਣਾਂ ਦਾ ਕਿਵੇਂ ਦੇਖੋ ਅੱਜ 2027 ਦੀ ਚੋਣਾਂ ਵਿੱਚ ਅੱਜ ਦਾ ਜੋ ਘੱਟ ਸੀ ਦੇਖੋ ਇੰਨੀ ਗਰਮੀ ਇਨਾ ਪੀਕ ਸੀਜ਼ਨ ਹੋਣ ਦੇ ਬਾਵਜੂਦ ਜਿਹੜੇ ਸਾਥ ਨਾਲ ਸਾਡੇ ਵਰਕਰ ਸਹਿਬਾਨ ਬੜੇ ਜੋਸ਼ੀਲੇ ਢੰਗ ਨਾਲ ਸਵਾਗਤ ਕਰਨ ਸਾਡੇ ਕੋਆਰਡੀਨੇਟਰ ਸਹਿਬਾਨ ਦਾ ਪਹੁੰਚੇ ਹੈ ਇਸ ਗੱਲ ਦੀ ਇਹ ਗਵਾਹੀ ਭਰਦੇ ਹੈ ਕਿ 2027 ਵਿੱਚ ਹਲਕਾ ਧੂਰੀ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਲਹਿਰਾਵੇਗਾ